ਸਾਰੇ ਦੋਸਤਾਂ ਮਿੱਤਰਾਂ ਨੂੰ ਅਸੀਂ ਇੱਕ ਜਾਣਕਾਰੀ ਦੇਣੀ ਚਾਹੁੰਦੇ ਆਂ। ਜਿਹੜੇ ਵੀ ਦੋਸਤ ਮਿੱਤਰ ਹਰ ਰੋਜ਼ ਗੱਡੀ ਤੇ ਸਫ਼ਰ ਕਰਦੇ ਆ, ਧੁੰਦ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਰਹਿੰਦਾ ਗਾ, ਉਹਨਾਂ ਨੂੰ ਅਸੀਂ ਬੇਨਤੀ ਇਹ ਆ ਕਿ ਉਹ ਧੁੰਦ ਦੇ ਵਿੱਚ ਆਪਣੇ ਮੋਬਾਇਲ ਦਾ ਕੈਮਰਾ ਔਨ ਕਰਕੇ, ਵੀਡੀਓ ਕੈਮਰਾ ਔਨ ਕਰਕੇ, ਜਿਹੜੀਆਂ ਚੀਜ਼ਾਂ ਤੁਹਾਨੂੰ ਆਮ ਆਪਣੇ ਨਾਲ ਸਿੱਧੀਆਂ ਅੱਖਾਂ ਦੇ ਨਾਲ ਨਹੀਂ ਦਿਸਦੀਆਂ, ਉਹ ਤੁਹਾਨੂੰ ਮੋਬਾਇਲ ਦੇ ਵਿੱਚ ਜਿਹੜਾ ਰਸਤਾ ਦਿਸੂਗਾ, ਤੁਹਾਨੂੰ ਦੂਰ ਤੱਕ ਰਸਤਾ ਦਿਸ ਸਕਦਾ ਗਾ ਮੋਬਾਇਲ ਦੇ ਨਾਲ। ਅਸੀਂ ਵੀ ਸਫ਼ਰ ਕਰ ਰਹੇ ਸੀ, ਮੋਬਾਇਲ ਲਾਇਆ ਹੋਇਆ ਤਾਂ ਸਾਡਾ ਸਾਨੂੰ ਦੂਰ ਤੱਕ ਜਿਹੜੀ ਇਹ ਮੋਬਾਇਲ ਦਿਖਾ ਰਿਹਾ ਰਸਤਾ। ਜੇ ਅਸੀਂ ਸਿੱਧਾ ਝਾਕਦੇ ਹਾਂ ਤਾਂ ਸਾਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਇਹ ਸਭ ਤੋਂ ਵਧੀਆ ਤਰੀਕਾ ਗਾ ਧੁੰਦ ਦੇ ਵਿੱਚ। ਜੇ ਤੁਹਾਡੇ ਕੋਲੇ ਵਧੀਆ ਫੋਨ ਆਗਾ ਤਾਂ ਤੁਸੀਂ ਆਪਣੇ ਡੈਸ਼ਬੋਰਡ ਤੇ ਮੋਬਾਇਲ ਨੂੰ ਇੱਕ ਸਟੈਂਡ ਲਵਾ ਲਓ ਤੇ ਸਟੈਂਡ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ, ਰਸਤਾ ਤੁਹਾਨੂੰ ਬਹੁਤ ਹੀ ਵਧੀਆ ਨਜ਼ਰ ਆਊਗਾ। ਜਿਹੜੇ ਦੋਸਤਾਂ ਮਿੱਤਰਾਂ ਨੇ ਇਹ ਫਾਰਮੂਲਾ ਵਰਤਿਆ, ਉਹਨਾਂ ਨੂੰ ਪਤਾ ਗਾ, ਤੇ ਜਿਨ੍ਹਾਂ ਨੇ ਨਹੀਂ ਵਰਤਿਆ, ਉਹਨਾਂ ਵਾਸਤੇ ਇਹ ਇੱਕ ਜ਼ਰੂਰੀ ਇੱਕ ਬੇਨਤੀ ਆ ਸਾਡੀ, ਤਾਂ ਜੋ ਤੁਸੀਂ ਐਕਸੀਡੈਂਟ ਹੋਣ ਤੋਂ ਬਚ ਜਾਓ, ਧੁੰਦ ਦੇ ਵਿੱਚ ਤੁਹਾਡਾ ਸਫ਼ਰ ਆਗਾ ਉਹ ਵਧੀਆ ਤੈਅ ਹੋਵੇ। ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜੇ ਧੁੰਦ ਦੇ ਵਿੱਚ ਐਕਸੀਡੈਂਟ ਹੁੰਦੇ ਆ, ਉਹ ਐਕਸੀਡੈਂਟ ਘਟ ਜਾਣ ਤੇ ਸਾਰਿਆਂ ਤੱਕ ਇਹ ਜਿਹੜੀ ਜਾਣਕਾਰੀ ਹੈ ਜ਼ਰੂਰ ਪਹੁੰਚੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।